ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ ਨੇ ਤੁਹਾਡੇ? ਫਟਾਫਟ ਜੁੜੋ ਲਾਈਵ ਦੇ ਨਾਲ, ਫਿਰ ਮੈਂ ਤੁਹਾਨੂੰ ਦਿਖਾਉਣਾ medicated plant. ਜੁੜੋ ਫਟਾਫਟ, ਆ ਜਾਓ, ਜੁੜੋ ਕਿਰਾ ਵੱਧ ਤੋਂ ਵੱਧ। ਆ ਜਾਓ ਕਰਾ ਫਟਾਫਟ, ਪਹਿਲਾਂ ਜੁੜ ਜਾਓ 10 20 ਸੱਜਣ, ਫਿਰ ਕਰਾਂਗੇ ਗੱਲਾਂ। ਇੱਧਰ ਮੈਂ ਤੁਹਾਨੂੰ ਕੈਕਟਸ ਦਿਖਾਉਂਦਾ, ਦੇਖੋ ਜਦ ਤੱਕ ਕੈਕਟਸ ਦੇਖ ਲਓ, ਫਿਰ ਤੁਹਾਨੂੰ medicated plant ਦਿਖਾਉਂਗਾ ਮੈਂ। ਆਹ ਸਾਰੇ ਫੁੱਲਾਂ ਵਾਲੇ ਪਲਾਂਟ ਨੇ ਸਾਰੇ ਆਪਣੇ ਕੋਲ, ਬਹੁਤ ਸੋਹਣੇ ਫੁੱਲ ਆਉਂਦੇ ਆ। ਆਹ ਪਹਿਲਾਂ ਫੁੱਲ ਕੱਢ ਕੇ ਹਟ ਗਿਆ, ਉੱਤੇ ਜਗ੍ਹਾ ਤਾਂ ਹੈ ਨਹੀਂ ਵਿਹਲੀ, ਉਹ ਤਾਂ ਭਰੀ ਪਈ ਆ। ਚੱਲ ਇੱਥੇ ਰੱਖ ਕੇ ਮਿੰਟ ਮੈਂ ਚੱਕਦਾ ਆ। ਇਹ ਲੈ ਮਾੜੇ ਤਾਂ ਆਹ ਹੈਂਡਲ ਜਿਹਾ ਮਾੜੀ ਤਾਂ ਚੱਕ ਲਓ ਬਸ। ਉਹ ਖੁੱਲ ਗਿਆ, ਬਸ ਠੀਕ, ਛੱਡ ਦੋ ਉਹਨੂੰ ਤਾਂ। ਮੈਂ ਤਾਂ ਕਹਿੰਦਾ ਦੇਖੋ, ਫਿਰ ਤੁਹਾਨੂੰ ਮੈਂ medicated plant ਦਿਖਾਊਂਗਾ। ਹੈਗੇ ਤਾਂ ਸਾਰੇ ਮੈਡੀਕੇਟਡ ਨੇ ਇਹ। ਬਾਕੀ ਆਹ ਦੇਖੋ, ਅਗੇਵ ਦੀ ਵੈਰਾਈਟੀ ਹੈ, ਬਹੁਤ ਸੋਹਣਾ ਫੁੱਲ। ਇਹ ਦੇਖੋ, ਸਿਰਾ ਗੱਲਬਾਤ ਆ। ਆਸਟ੍ਰੇਲੀਆ ਦਾ ਐਲੋਵੀਰਾ ਬਹੁਤ ਗ੍ਰੀਨ ਹੋ ਜਾਂਦਾ ਜਮਾਂ ਇਹ। ਹੁਣ ਧੁੱਪਾਂ ਜ਼ਿਆਦਾ ਪੈਂਦੀਆਂ ਨੇ, ਥੋੜ੍ਹਾ ਮੌਸਮ ਠੰਡਾ ਹੋਣ ਤੋਂ ਫਿਰ ਦੇਖੋ। ਐਲੋਵੀਰਾ ਦੀ ਵੈਰਾਈਟੀ ਵੀ ਆਪਣੇ ਕੋਲ ਬਹੁਤ ਤਰ੍ਹਾਂ ਦੀ ਆ। ਆਹ ਦੇਖੋ, ਇਹ ਸਰਦੀ 'ਚ ਲਾਲ ਲਾਲ ਹੋ ਜਾਂਦੇ ਨੇ। ਇਹ 'ਤੇ ਗੁਲਾਬੀ ਫੁੱਲ ਆਉਂਦੇ ਆ, ਦਿਖਾਏ ਵੀ ਸੀ ਮੈਂ ਤੁਹਾਨੂੰ ਪਹਿਲਾਂ ਫੁੱਲ ਆਏ ਹੋਏ। ਆਹ ਦੇਖੋ, ਆਹ ਫੁੱਲ ਹੋਰ ਆ ਰਹੇ ਥੱਲੇ। ਇਹ ਆਹ ਦੇਖੋ, ਆਹ ਖਿੜਨਗੇ, ਇਹ ਵੀ ਪਿੰਕ ਕਲਰ ਦੇ। ਆਹ ਦੇਖੋ, ਜਿਹੜੇ ਪਲਾਂਟਸ ਦੇ ਸ਼ੌਕੀਨ ਨੇ ਕਮੈਂਟ ਕਰਕੇ ਦੱਸਿਓ ਕਰਾਂ। ਆ ਜਾਓ ਫਿਰ, ਇੱਥੇ ਬਹੁਤ ਸੋਹਣੇ ਫੁੱਲ ਆਉਂਦੇ ਆ।
ਇਹਦੇ ਕੋਕਾ ਕੋਲਾ ਫੁੱਲ ਆਉਂਦੇ ਆ ਜੀ। ਆਹ ਨਵਾਂ ਲਾਇਆ ਸੀ ਮੈਂ, ਇੰਡੀਅਨ ਸੈਨ ਪੈਡਰੋ ਆ, ਯੂਕੇ ਦਾ ਸੈਨ ਪੈਡਰੋ ਵੀ ਹੈਗਾ ਆਪਣੇ ਕੋਲੇ, ਉਹਦੀ ਸ਼ੇਪ ਹੋਰ ਤਰ੍ਹਾਂ ਦੀ ਆ। ਆਹ ਦੇਖੋ ਕਿੰਨੇ ਫੁੱਲ ਮਾਰੇ, ਇਹ 'ਤੇ ਯੈਲੋ ਫਲਾਵਰ ਆਉਂਦਾ ਸਾਰਿਆਂ 'ਤੇ। ਆਹ ਦੇਖੋ, ਆਪਣੇ ਕੋਲੇ ਲਾਏ ਹੋਏ ਆ। ਕਿਸੇ ਨੂੰ ਪਪਸ ਦੀ ਜ਼ਰੂਰਤ ਹੈ, ਉਹ ਵੀ ਮਿਲ ਜਾਣਗੇ। ਛੋਟੇ ਬੱਚੇ ਇਹਨਾਂ ਦੇ ਮੈਂ ਤਿਆਰ ਕਰਕੇ ਰੱਖਦਾ ਹੁੰਦਾ, ਸੇਲ ਵੀ ਕਰ ਦਿੰਦੇ ਆ। ਇਹਦੇ ਗੁਲਾਬੀ ਫੁੱਲ ਆਉਂਦਾ ਬਹੁਤ ਵੱਡਾ। ਅਤੇ ਆਹ ਦੇਖੋ, ਉਹ ਸਾਰੇ ਪਲਾਂਟ ਨੇ, ਫੁੱਲ ਬਾਹਲੇ ਸੋਹਣੇ ਆਉਂਦੇ ਆ, ਇਸ ਕਰਕੇ ਆਪਾਂ ਨੇ ਰੱਖੇ ਹੋਏ ਆ। ਅਤੇ ਹੋਰ ਵੀ ਹੈਗੇ ਆ ਪਲਾਂਟ ਮੇਰੇ ਕੋਲ। ਕੌਣ ਕੌਣ ਲਾਈਵ ਦੇ ਵਿੱਚ ਜੁੜਿਆ, ਕਮੈਂਟ ਕਰਕੇ ਦੱਸਿਓ। ਤੇ ਆਹ ਦੇਖੋ, ਆਹ ਫੁੱਲ ਆ ਰਿਹਾ, ਆਹ ਖਿੜਨਾ ਅੱਜ। ਆਹ ਪਹਿਲਾਂ ਫੁੱਲ ਇਹ ਸੁੱਕ ਗਏ, ਇਹ ਆਹ ਵਾਲੇ ਆਹ ਸਾਰੇ ਫੁੱਲ ਆ, ਇਹ ਕੱਲ੍ਹ ਪਰਸੋਂ ਦੇ ਖਿੜ ਰਹੇ ਸੀਗੇ। ਆਹ ਫੁੱਲ ਖਿੜਨਾ ਅੱਜ। ਜਿੰਮੀ, ਆਹ ਦੇਖੀ ਇੱਧਰ, ਟਿਕਿਆ ਨਹੀਂ ਜਾਂਦਾ। ਤੇ ਆਹ ਆ ਗਿਆ ਜਿਹੜਾ medicated plant ਆ, ਆਹ ਸੀਗਾ। ਆਹ ਦੇਖੋ, ਇਹਦੇ ਬਹੁਤ ਵਧੀਆ ਚੀਜ਼ ਹੈ। ਮਤਲਬ ਰਾਤ ਨੂੰ ਜੇ ਕਿਸੇ ਦੇ ਜਾੜ ਦਰਦ ਹੁੰਦਾ, ਦਿਨੇ ਹੁੰਦਾ, ਜਦੋਂ ਵੀ ਉੱਠ ਖੜ੍ਹਦਾ ਜੀ, ਤਾਂ ਤੁਸੀਂ ਨਾ ਇਹਨੂੰ ਇਹਦਾ ਇੱਥੋਂ ਥੋੜ੍ਹਾ ਜਿਹਾ ਤੋੜ ਕੇ ਇਹਦੇ 'ਚੋਂ ਦੁੱਧ ਨਿਕਲਦਾ, ਇੱਥੋਂ ਤੋੜ ਕੇ ਉਹ ਕੋਟਨ ਦੇ ਥੋੜ੍ਹੇ ਪੀਸ ਨਾਲ ਨਾ ਉਹਨੂੰ ਆਪਣੀ ਜਾੜ 'ਤੇ ਲਾ ਲਓ, ਦੰਦ 'ਤੇ ਲਾ ਲਓ, ਨਾਲ ਦੀ ਨਾਲ ਦਰਦ ਬੰਦ ਆ ਥੋੜ੍ਹਾ, ਜਿੰਨੀ ਮਰਜ਼ੀ ਤਕਲੀਫ ਹੁੰਦੀ ਹੋਵੇ। ਬਹੁਤ ਵਧੀਆ ਚੀਜ਼ ਹੈ। ਅਤੇ ਦੂਜਾ ਜਿਹੜਾ ਵਾਲਾਂ ਦਾ ਕੀੜਾ ਲੱਗਦਾ ਹੁੰਦਾ, ਉਹਦੀ ਜਗ੍ਹਾ 'ਤੇ ਵੀ ਇਹਦਾ ਦੁੱਧ ਜਿਹੜਾ ਹੁੰਦਾ ਨਾ, ਵਿੱਚੋਂ ਕੱਢ ਕੇ ਤੋੜ ਕੇ ਇਸ ਤਰ੍ਹਾਂ ਜੇ ਆਪਾਂ ਇਹਨੂੰ ਤੋੜਾਂਗੇ, ਦੁੱਧ ਚਿੱਟਾ ਜਿਹਾ ਦੁੱਧ ਨਿਕਲੂਗਾ ਇਹਨੂੰ, ਜਿਵੇਂ ਅੱਕ 'ਚੋਂ ਨਿਕਲਦਾ ਹੁੰਦਾ। ਆਹ ਦੇਖੋ, ਇੱਦਾਂ ਦਾ ਦੁੱਧ ਨਿਕਲਦਾ ਚਿੱਟਾ ਚਿੱਟਾ। ਇਹਨੂੰ ਤੋੜ ਕੇ ਤੁਸੀਂ ਆਪਣੀ ਜਾੜ 'ਤੇ ਲਗਾ ਲਓ, ਜੇ ਜਿੱਥੇ ਵਾਲਾਂ ਨੂੰ ਕੀੜਾ ਲੱਗਿਆ ਹੋਇਆ ਉਹ ਜਗ੍ਹਾ 'ਤੇ ਲਾ ਲਓ ਨਾ, ਬਹੁਤ ਫਾਇਦਾ ਕਰਦਾ ਇਹ, ਅਸਰ ਉਹਦੀ ਦਿਖਾਉਂਦਾ ਨਾਲ ਦੀ ਨਾਲ। ਅਤੇ ਆਹ ਮੇਰਾ ਯੂਕੇ ਦਾ ਸੈਨ ਪੈਡਰੋ ਆ। ਆਹ ਦੇਖੋ, ਇਹ ਆਪਾਂ ਨੇ ਛੋਟਾ ਜਿਹਾ ਮੰਗਵਾਇਆ ਸੀਗਾ, ਹੁਣ ਤਾਂ ਬਹੁਤ ਵੱਡਾ ਹੋ ਗਿਆ। ਇਹ ਆਹ ਨੀਚੇ ਤੋਂ ਫੁੱਟਣ ਲੱਗ ਗਿਆ, ਨਵੀਂ ਲੈਂਥ ਸ਼ੁਰੂ ਹੋ ਗਈ ਇਹਦੀ। ਆਹ ਦੇਖੋ, ਇੱਕ ਆਹ ਆ ਗਈ ਇੱਧਰ, ਆਹ ਨੀਚੇ ਆ ਰਹੀ ਆ। ਬਹੁਤ ਸੋਹਣੇ ਪਲਾਂਟ ਆ। ਆਹ ਦੇਖੋ, ਇਹਦਾ ਫੁੱਲ ਬਹੁਤ ਸੋਹਣਾ ਆਉਂਦਾ ਇਹਦੇ 'ਤੇ। ਉਹ ਦੇਖੋ ਇੱਧਰ ਗੁਆਂਢੀਆਂ ਨੂੰ ਲੱਟ ਚੱਲੀ। ਹਾਂਜੀ, ਲਾਈਵ 'ਚ ਕੌਣ ਕੌਣ ਜੁੜਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਕਮੈਂਟ ਨਹੀਂ ਕੀਤਾ ਕਿਸੇ ਨੇ।
ਹੋਰ ਪਲਾਂਟ ਬਹੁਤ ਆ ਮੇਰੇ ਕੋਲ, ਨੀਚੇ ਵੀ ਦਿਖਾਊਂਗਾ। ਆ ਜਾਓ ਕੇਰਾਂ, ਜੁੜੋ ਲਾਈਵ ਦੇ ਨਾਲ। ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਦਈਏ ਇਹਨਾਂ ਨੂੰ ਸਵੇਰੇ ਸਵੇਰੇ। ਚਲੋ ਨਾਲੇ ਤਾਂ ਪਾਣੀ ਪੈ ਜਾਂਦਾ ਨਾ। ਆ ਇਹਦਾ ਗਲਾਸ ਭੰਨਤਾ ਗਮਲਾ, ਇਹ ਜਿਹੜੇ ਪਤੰਗ ਚੜਾਉਂਦੇ ਹੁੰਦੇ ਨੇ ਉਹਨਾਂ ਨੇ ਭੰਨਿਆ। ਹੈਪੀ ਆਈਕਨ, ਹੈਲੋ ਜੀ। ਹਾਂਜੀ ਹੈਪੀ ਜੀ, ਕੀ ਹਾਲ ਚਾਲ ਹੈ? ਹੋਰ ਸੁਣਾਓ। ਇਹ ਬਹੁਤ ਵਧੀਆ ਪਲਾਂਟ ਆ। ਦੇਖੋ, ਇਹ ਨਾਲ ਤਾਂ ਇਹਨਾਂ ਨੂੰ ਪਾਣੀ ਦੀ ਘੱਟ ਲੋੜ ਆ, ਹਫ਼ਤੇ ਬਾਅਦ ਪਾਣੀ ਪਾਓ। ਇਹ medicated plant ਆ ਸਾਰਾ। ਆਹ ਦੇਖੋ, ਇਹ ਯੂਕੇ ਦਾ ਸੈਨ ਪੈਡਰੋ ਆ, ਬਹੁਤ ਵਧੀਆ ਨੇ ਇਹ। ਵਧੀਆ ਜੀ, ਧੰਨਵਾਦ ਜੀ। ਹੈਪੀ ਜੀ, ਕਿੱਥੋਂ ਬਿਲੋਂਗ ਕਰਦੇ ਆਪਾਂ? ਮੈਂ ਨਾਲ ਨਾਲ ਪਾਣੀ ਪਾ ਦਾਂ ਥੋੜ੍ਹਾ ਥੋੜ੍ਹਾ, ਮੀਂਹ ਘੱਟ ਪੈਂਦਾ ਵੈਸੇ। ਇਹਨੂੰ ਹਫ਼ਤੇ ਬਾਅਦ ਪਾਣੀ ਦੀ ਲੋੜ ਹੁੰਦੀ ਇਹਨਾਂ ਨੂੰ। ਅਸੀਂ ਜਿੱਦਾਂ RO ਦਾ ਪਾਣੀ ਬਚਦਾ ਹੈ ਨਾ, ਓਵਰਫਲੋ ਵਾਲਾ ਉਹ, ਜਾਂ AC ਦਾ ਪਾਣੀ ਹੁੰਦਾ ਵੇਸਟੇਜ, ਉਹ ਸਾਂਭ ਕੇ ਰੱਖੇ ਤੇ ਦੇਖੋ ਬਾਲਟੀ ਭਰ ਕੇ ਉਹਦੇ 'ਚ ਪਾ ਦਈਦਾ। ਭੁੱਲ ਗਏ ਜੀ ਬਾਈ ਮਾਨਸਾ। ਓਕੇ ਜੀ, ਓਕੇ। ਫਿਰ ਕਈ ਦਿਨਾਂ ਬਾਅਦ ਆਏ ਹੋ ਤੁਸੀਂ, ਸੌਰੀ ਹੈਪੀ ਬਾਈ, ਕਈ ਦਿਨਾਂ ਬਾਅਦ ਆਏ ਹਨਾ, ਮਾਫੀ ਚਾਹੁੰਦੇ ਯਾਰ, ਗੱਲ ਕੋਈ ਨਹੀਂ। ਤੇ ਮੈਂ ਕਿਹਾ ਚਲੋ ਨਾਲੇ ਪਾਣੀ ਪਾ ਦਈਏ ਇਹਨਾਂ ਦੇ। ਆਪਣੇ ਕੋਲ ਛੋਟੇ ਕੱਪ ਵੀ ਤਿਆਰ ਪਏ ਨੇ ਕੈਕਟਸ ਦੇ, ਕੋਈ ਸੱਜਣ ਨੇ ਲਾਉਣੇ ਹੁੰਦੇ ਹਨਾ, ਉਹ ਆਪਾਂ ਉਹ ਵੀ ਸੇਲ ਕਰਦੇ ਨੇ, ਬਹੁਤ ਡਿਮਾਂਡ ਰੱਖਦੇ ਨੇ ਲੋਕ। ਆ ਵੀ ਇਹ 'ਤੇ ਫੁੱਲ ਬਹੁਤ ਸੋਹਣਾ ਆਉਂਦਾ ਜਿਹੜਾ ਆਹ ਐਲੋਵੀਰਾ, ਇਹ ਰੈੱਡ ਕਲਰ ਦੇ ਫੁੱਲ ਆਉਂਦੇ ਆ। ਤੇ ਇਹ ਵੀ ਹਾਈਬ੍ਰਿਡ ਹੈ। ਜਿਹੜਾ ਆਸਟ੍ਰੇਲੀਆ ਵਾਲਾ, ਉਹਦੀ ਸਬਜ਼ੀ ਬਹੁਤ ਵਧੀਆ ਬਣਦੀ ਆ। ਆਹ ਦੇ ਤੇ ਬਹੁਤ ਫੁੱਲ ਆਏ ਸੀਗੇ, ਵਾਧੂ ਫੁੱਲ ਆਉਂਦੇ ਆ। ਨਾਲੇ ਕਲਰ ਇੰਨਾ ਸੋਹਣਾ ਹੁੰਦਾ ਨਾ, ਛੱਡ ਦੇ ਗੱਲਾਂ, ਬਹੁਤ ਸੋਹਣੇ ਕਲਰ ਆਉਂਦੇ ਇਹਨਾਂ ਦੇ। ਆ ਗਿਆ ਛੋਟਾ ਬੱਚਾ ਆਇਆ, ਚੱਲ ਪਿਆ। ਲਾਈਵ ਨੂੰ ਸ਼ੇਅਰ ਕਰੋ, ਫਿਰ ਹੋਰ ਵੀ ਦਿਖਾਊਂਗਾ ਤੁਹਾਨੂੰ। ਆ ਦੇਖੋ, ਅੱਜ ਖਿੜਨਾ ਆ ਫੁੱਲਾਂ ਨੇ। ਆ ਦੇਖੋ, ਬਹੁਤ ਵੱਡੇ ਵੱਡੇ ਫੁੱਲ ਆਉਂਦੇ ਇਹਨਾਂ ਦੇ। ਬਾਜ ਕੁੱਟੂ ਮੈਂ ਤੈਨੂੰ। ਆਹ ਗੋਲਡਨ ਲੀਫ ਹੈ ਇਹ। ਹੁਣ ਨਾ ਇਹਦੇ ਉੱਪਰ ਜਿਹੜਾ ਟੂਸਾ ਹੁੰਦਾ ਉਹ ਸੁਨਹਿਰੀ ਹੋ ਜਾਂਦਾ। ਇਹ ਮੈਂ ਛੱਤ ਤੇ ਰੱਖੇ ਹੋਏ ਇੱਧਰ ਪੁਰਾਣੇ ਘਰ ਦੇ ਉੱਤੇ, ਬਹੁਤ ਵਧੀਆ ਨੇ। ਆਹ ਦੇਖੋ, ਆਹ ਸਨ ਟੈਪ ਜਿਹਾ। 50 ਸੱਜਣ ਹੋ ਗਏ, ਲਾਈਵ ਨੂੰ ਸ਼ੇਅਰ ਕਰ ਦਿਓ। ਆਸਟ੍ਰੇਲੀਆ ਦਾ ਐਲੋਵੀਰਾ ਦਿਖਾਉਣਾ ਤੁਹਾਨੂੰ ਮੈਂ, ਬਹੁਤ ਵਧੀਆ। ਇੱਕ ਗੋਲਡਨ ਬੈਰਲ ਕੈਕਟਸ ਆਪਣੇ ਕੋਲੇ, ਸਭ ਤੋਂ ਟੌਪ ਦਾ ਉਹ। ਇਹਦਾ 4-5 ਫੁੱਟ ਦੀ ਜਿਹੜੀ ਲੈਂਥ ਹੋ ਜਾਂਦੀ ਹੈ ਇਹਦੀ, ਗੋਲਾਈ ਕਹਿ ਦਿਓ ਜੀ ਇਹਦੀ ਵੱਡਾ। ਆ ਲੇਡੀ ਫਿੰਗਰ ਕੈਕਟਸ ਕਹਿੰਦੇ ਨੇ ਇਹਨੂੰ।
ਮੈਂ ਮਲੇਰੀਆ ਆ ਦੇਖੋ, ਫੁੱਲ ਸੁੱਕ ਗਏ ਆ ਕੇ, ਬਹੁਤ ਫੁੱਲ ਆਉਂਦੇ ਨੇ। ਮੈਨੂੰ ਟਾਈਮ ਲੱਗਿਆ ਕੰਮ ਕਰਕੇ, ਨਹੀਂ ਤੁਹਾਨੂੰ ਦਿਖਾਉਂਦਾ।
ਕਹਿੰਦਾ ਨਹੀਂ ਨਾ ਚਾਂਬਲਿਆ ਜ਼ਿਆਦੇ।
ਪਿੰਜਰੇ 'ਚ ਵਾੜਿਆ ਉਹਨੂੰ, ਪਿੰਜਰੇ 'ਚ ਬਾਜ ਨੂੰ। ਬੜੀ ਬੜੀ ਰੌਲਾ ਪਾਉਂਦਾ, ਇਹਦੇ ਕਰਕੇ ਕਰਦਾ। ਆ ਜਾ ਚਿੱਟੇ ਰੰਗ ਦਾ, ਇਹ ਬਹੁਤ ਸੋਹਣਾ। ਇੱਕ ਫਰੋਜੀ ਕਲਰ ਦਾ। ਲਓ ਜੀ, ਆਹ ਜਿਹੜਾ ਐਲੋਵੀਰਾ ਨਾ, ਇਹ ਆਸਟ੍ਰੇਲੀਆ ਦਾ ਆਪਣੇ ਕੋਲੇ। ਇਹਦੀ ਸਬਜ਼ੀ ਬੜੀ ਘੈਂਟ ਬਣਦੀ ਆ। ਇੱਕ ਹੋਰ ਹੈ, ਇਹਨੂੰ ਵੱਢਣ ਦੀ ਲੋੜ ਨਹੀਂ। ਇਹ ਕੀ ਕਰਦਾ ਨਾ, ਜਦੋਂ ਪੱਕਦਾ ਇਹਨੂੰ ਐਂ ਮਾੜਾ ਜਿਹਾ ਹੱਥ ਲਾਓ, ਇਹਦਾ ਪੱਤਾ ਹੀ ਲਹਿ ਜਾਂਦਾ ਪੂਰਾ। ਇੰਨੀ ਵਧੀਆ ਚੀਜ਼ ਹੈ ਇਹ। ਜਿਵੇਂ ਆਪਾਂ ਉਹਨੂੰ ਵੱਢ ਕੇ ਲਿਆਉਂਦੇ ਹਾਂ ਘਰ ਦੇ ਨਾਲ ਜਾਂ ਕਿਸੇ ਦਾਤੀ ਨਾਲ, ਹੈ ਨਾ, ਉੱਦਾਂ ਵੱਢਣ ਦੀ ਲੋੜ ਨਹੀਂ ਹੈਗੀ। ਤੇ ਇਹ ਆਪਣੇ ਆਪ ਹੀ ਲਹਿ ਜਾਂਦਾ ਜਦੋਂ ਪੱਕਦਾ, ਜਮੀ ਪਤਲਾ ਹੋ ਜਾਂਦਾ ਜੜ੍ਹ ਚੋਂ, ਆਰਾਮ ਨਾਲ ਲਹਿ ਜਾਂਦਾ। ਆਹ ਵੀ ਸੈਨ ਪੈਡਰੋ ਆ, ਇਹਦੇ ਫੁੱਲ ਬਹੁਤ ਵੱਡੇ ਵੱਡੇ ਆਉਂਦੇ ਆ। ਆਹ ਸੀ ਗੋਲਡਨ ਬੈਰਲ ਕੈਕਟਸ ਗਰੂਸੋਨਿਲ। ਇਹ ਤੁਸੀਂ ਗੂਗਲ 'ਚ ਸਰਚ ਮਾਰਿਓ, ਤੁਹਾਨੂੰ ਇਹਦਾ ਰੇਟ ਦੇਖਿਓ ਕਿੰਨਾ। ਆਪਣੇ ਕੋਲੇ ਦੋ ਤਿਆਰ ਕਰ ਲਏ, ਇੱਕ ਛੋਟਾ ਪੱਪ ਤਿਆਰ ਕਰ ਰੱਖਿਆ ਮੈਂ। ਹੈਗਾ ਤਾਂ ਇਹ ਵੀ ਛੋਟਾ ਹੀ ਆ ਹਜੇ, ਇਹਨੇ ਹੋਰ ਵੱਡਾ ਹੋਣਾ। 4-5 ਫੁੱਟ ਦਾ ਇਹਦੀ ਲੈਂਥ ਹੋ ਜਾਂਦੀ ਆ, ਇਹਦੀ ਲੰਬਾਈ ਚੌੜਾਈ ਕਹਿ ਲਓ। ਬਹੁਤ ਆ ਸੀ ਇਹਦਾ ਬੱਚਾ। ਆਹ ਦੇਖੋ, ਇਹ ਮੈਂ ਬਾਅਦ 'ਚ ਲਗਾਇਆ ਸੀਗਾ। ਤੇ ਬਾਹਲੀ ਘੈਂਟ ਚੀਜ਼ ਆ, ਇਹਦੇ ਵੀ ਫੁੱਲ ਬਹੁਤ ਸੋਹਣੇ ਆਉਂਦੇ ਆ। ਓਏ, ਸੁਣ ਨਹੀਂ ਦਿੰਦਾ ਗੱਲ। ਉਹ ਕਿਵੇਂ ਉਹ ਗਮਲਾ ਦੇਖ ਕਿਵੇਂ ਖਿੰਡਿਆ ਆ। ਆਉਣਾ ਤੈਨੂੰ ਕੁੱਟਦਾ ਮੈਂ। ਉੱਤੇ ਰੌਲਾ ਬਹੁਤ ਪਾਉਂਦੇ ਨੇ, ਉਹ ਕਹਿੰਦੇ ਮੈਨੂੰ ਖੋਲ੍ਹ ਲਾ। ਆ ਲੈ, ਇੱਧਰ ਹੋਰ ਦਿਖਾਉਣਾ ਤੁਹਾਨੂੰ ਮੈਂ। ਹੈਪੀ ਜੁੜੇ ਹੋਏ ਹੋ ਬਾਈ। ਆਹ ਦੇਖੋ, ਇਹ ਵੀ ਮੰਨ ਲਓ ਹਾਈਬ੍ਰਿਡ ਆ, ਇਹ 4-5 ਫੁੱਟ ਦਾ ਇਹ ਹੋ ਜਾਂਦਾ। ਆਹ ਦੇਖੋ, ਕਲੰਪ ਬਣਾਇਆ ਹੋਇਆ, ਬਹੁਤ ਸੋਹਣੇ ਫੁੱਲ ਲੱਗਦਾ ਜਦੋਂ ਭਰ ਜਾਂਦਾ ਪੂਰਾ ਇਹ। ਇਹਦੇ ਰੀਲਾਂ ਵੀ ਪਾਈਆਂ ਨੇ ਮੇਰੇ ਫੁੱਲਾਂ ਦੀਆਂ, ਤੁਸੀਂ ਦੇਖਿਓ। ਬੜੀ ਜ਼ਬਰਦਸਤ ਚੀਜ਼ ਹੈ ਇਹ। ਇਹ ਤੁਹਾਨੂੰ ਆਮ ਨਹੀਂ ਮਿਲਣਗੇ ਕਿਤੇ, ਆਪਣੇ ਕੋਲੇ ਵਾਧੂ ਪਏ ਆ। ਕੋਈ ਸ਼ੌਕੀਨ ਹੈ ਤਾਂ ਕਮੈਂਟ ਕਰਕੇ ਦੱਸ ਦਿਓ, ਆਪਾਂ ਇਹਨਾਂ ਦੇ ਪੱਪ ਵੀ ਸੇਲ ਕਰ ਦਿੰਦੇ ਆਂਗੇ। ਇਹ 'ਤੇ ਬਹੁਤ ਸੋਹਣਾ ਫੁੱਲ ਆਉਂਦਾ ਜਿਹੜੇ ਆ ਲਾਈ ਆ, ਇਹ ਨਵੀਆਂ ਲਾਈਆਂ ਨੇ, ਹੁਣ ਇਹਨਾਂ ਨੂੰ ਗਮਲੇ ਲਾਉਣ ਵਾਲੇ ਨੇ। ਬਸ ਥੋੜ੍ਹਾ ਗਰਮੀ ਦੇ ਸੀਜ਼ਨ ਕਰਕੇ ਟਾਈਮ ਨਹੀਂ ਲੱਗਦਾ। ਆਹ ਦੇਖੋ, ਬਹੁਤ ਟੌਪ ਦੀ ਵੈਰਾਈਟੀ ਹੈ ਇਹ। ਆਹ ਦੇਖੋ, ਇਹ ਸਾਰਾ ਇਹ ਘਾਹ ਉੱਗਿਆ। ਹੁਣ ਇੱਕ ਦਿਨ ਬਹਿ ਕੇ ਫੇਰ ਲਾਊਂ ਝੱਟ ਇਹਨਾਂ ਦੀ ਸਟੈਂਡ ਲਾ ਕੇ ਨਾ, ਤੁਹਾਨੂੰ ਲਾਈਵ 'ਚ ਦਿਖਾਊਂ ਮੈਂ। ਨਾਲੇ ਇਹਨਾਂ ਦੇ ਥੱਲੇ ਬਹੁਤ ਲਾਏ ਪਏ ਆ ਮੇਰੇ ਕੋਲੇ। ਇਹਦੇ 'ਤੇ ਬਹੁਤ ਵਧੀਆ ਵੱਡੇ ਵੱਡੇ ਫੁੱਲ ਆਉਂਦੇ ਆ। ਦੇਖੋ, ਗੁਆਂਢੀਆਂ ਦੇ ਕੰਧ ਟੱਪ ਗਿਆ ਇਹ। ਮੈਂ ਹੁਣ ਉਧਰ ਪਾ ਦਾਂ ਪਾਣੀ। ਇਹ ਆਪਾਂ ਨੇ ਖਾਦ ਬਣਾਈ ਹੋਈ ਹੈ, ਜਦੋਂ ਮੈਂ ਖਾਦ ਪਾਉਣੀ ਹੁੰਦੀ ਹੈ, ਲਿਕੁਇਡ ਖਾਦ। ਆਹ ਦੇਖੋ, ਇਹ ਜਿੰਨੀ ਘਰ ਦੀ ਵੇਸਟੇਜ ਹੁੰਦੀ ਹੈ ਸਬਜ਼ੀ ਦੀ ਹੋਰ ਹੈ ਨਾ, ਉਹ ਸਾਰੀ ਇਹਦੇ 'ਚ ਪਾਈ ਦੀ ਆ। ਆਹ ਗਮਲਾ ਭੰਨਤਾ ਪਤੰਗ ਵਾਲਿਆਂ ਨੇ, ਇਹਨੂੰ ਲਾਉਣ ਦਾ ਟਾਈਮ ਨਹੀਂ ਲੱਗਿਆ ਹੈਗਾ। ਮਤਲਬ ਬਹੁਤ ਤੰਗ ਕਰਦੇ ਆ ਬੱਚੇ, ਲੜਿਆ ਨਹੀਂ ਜਾਂਦਾ, ਬੱਚੇ ਹੁੰਦੇ ਨੇ। ਆਹ ਦੇਖੋ। ਨਹੀਂ, ਬਾਜ ਨੂੰ ਮੋਰੀ ਨਾਲ ਬੰਨ੍ਹਦੇ, ਉਹਨੂੰ ਉਹਦੇ 'ਚ ਵਾੜ ਦੇ, ਐਂ ਕਰਦੇ, ਬਾਜ ਨੂੰ ਮੋਰੀ ਨਾਲ ਬੰਨ੍ਹ ਦੇ, ਜਿੰਮੀ ਨੂੰ ਪਿੰਜਰੇ 'ਚ ਵਾੜ ਦੇ। ਇਹਦਾ ਵੀ ਅੱਜ ਲਾਉਣਾ। ਲਓ ਜੀ, ਇਹ ਆਪਣਾ ਵੇਸਟੇਜ ਪਾਣੀ ਜਿਹੜਾ ਉਹ 'ਚੋਂ ਨਿਕਲਦਾ ਏਸੀ 'ਚੋਂ ਜਾਂ ਆਰਓ 'ਚੋਂ, ਸਾਰਾ ਆਪਾਂ ਇੱਥੇ ਵਰਤਦੇ ਹਾਂ, ਕਿਉਂਕਿ ਨਾਲੇ ਪਾਣੀ ਦੀ ਬਚਤ ਹੋ ਜਾਂਦੀ ਹੈ, ਨਾਲੇ ਇਹ ਪਾਣੀ ਲੇਖੇ ਲੱਗ ਜਾਂਦਾ। ਆਹ ਸੁੱਕ ਗਿਆ, ਮੇਰੇ ਕੋਲੇ ਲਾਇਆ ਸੀਗਾ, ਕੀ ਕਹਿੰਦੇ ਨੇ ਉਹਨੂੰ, ਉਹ ਯਾਰ ਭਲਾ ਜਿਹਾ ਨਾਮ ਆ, ਡਰੈਗਨ ਫਰੂਟ, ਸੌਰੀ, ਹਾਂ ਡਰੈਗਨ ਫਰੂਟ। ਆਹ ਉਹ ਹੋ ਗਿਆ ਹਰਾ ਦੁਬਾਰੇ, ਇਹਨੂੰ ਪਤਾ ਨਹੀਂ ਕੀ ਹੋ ਗਿਆ, ਚੰਗਾ ਭਲਾ ਸੀਗਾ, ਫੁੱਟਿਆ ਹੁਣ ਤਾਂ ਸਾਰਾ। ਉਹ ਦੇਖੋ, ਆਹ ਨਵੀਆਂ ਲਗਰ ਆ ਗਈਆਂ ਵਿੱਚ, ਫੁੱਟ ਗਿਆ। ਇਹ ਮੈਨੂੰ ਕੋਈ ਮੇਰੇ ਲਾਈਵ 'ਚ ਜੁੜਿਆ ਨਹੀਂ ਜਾਣਕਾਰ ਬੰਦਾ ਜ਼ਿਆਦੇ, ਨਹੀਂ ਮੈਂ ਜਾਣਕਾਰੀ ਵੀ ਲੈ ਲੈਂਦਾ ਵੀ ਸੁੱਕਿਆ ਕਿਉਂ ਇਹ। ਤੁਹਾਨੂੰ ਕਿਸੇ ਨੂੰ ਨੌਲੇਜ ਆ ਡਰੈਗਨ ਫਰੂਟ ਬਾਰੇ, ਕਈ ਖੇਤੀ ਕਰਦੇ ਹੁੰਦੇ ਨੇ ਹੈ ਨਾ, ਤਾਂ ਮੈਨੂੰ ਜ਼ਰੂਰ ਦੱਸਿਓ ਵੀ ਇਹਦਾ ਕੀ ਕਾਰਨ ਸੀ ਸੁੱਕਣ ਦਾ। ਆਹ ਬਾਲਟੀ ਫੜ ਲਓ, ਆਹ ਲੈ। ਮੈਂ ਹੁਣ ਥੱਲੇ ਵਾਲੇ ਬੂਟੇ ਵੀ ਦਿਖਾਉਣਾ, ਜੁੜੇ ਰਹੋ। ਮੈਂ ਹਲੇ ਕੱਪੜਾ ਲੀੜਾ ਪਾਇਆ ਨਹੀਂ, ਐਂ ਫਿਰਦਾ ਬਿਨਾਂ ਨਹਾਏ ਧੋਏ, ਤੜਕੇ ਕੋਠੇ 'ਤੇ ਚੜ੍ਹ ਗਿਆ, ਤਾਂ ਕਰਕੇ ਸਾਹਮਣੇ ਨਹੀਂ ਆਉਂਦਾ, ਮੈਨੂੰ ਮਾਫ ਕਰਿਓ। ਆਹ ਦੇਖੋ, ਇਹ ਉੱਪਰਲੀ ਬਗੀਚੀ ਆ। ਆਹ ਇਹਨੂੰ ਵੀ ਜ਼ਿਆਦਾ ਧੁੱਪ ਨਾ ਲੱਗੇ। ਇੱਕ ਮਿੰਟ, ਆ ਫੜੀ, ਆ ਖੜਿਆ, ਮੈਂ ਵੀ ਉਤਰਨਾ ਥੱਲੇ। ਤੇ ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ ਦੂਜੇ ਪਲਾਂਟ। ਆਹ ਬਹੁਤ ਪੁਰਾਣਾ ਹੋ ਗਿਆ ਇਹ, ਹੁਣ ਧਰਤੀ ਚਲਾਉਣ ਵਾਲਾ ਹੋ ਗਿਆ, ਵੱਡਾ ਹੋ ਗਿਆ। ਆਹ ਬੋਗਨਵਿਲੀਆ ਦੇ ਫੁੱਲ ਬਹੁਤ ਸੋਹਣੇ ਹੁੰਦੇ ਨੇ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ, ਆਹ ਆ ਗਏ ਆਪਣੇ ਬੌਨਸਾਈ, ਦਿਖਾਉਣਾ ਤੁਹਾਨੂੰ ਮੈਂ। ਬਹੁਤ ਲੋਕ ਇਹਨਾਂ ਨੂੰ ਲਾਈਕ ਕਰਦੇ ਨੇ, ਮਹਿੰਗੇ ਬਹੁਤ ਹੁੰਦੇ ਆ ਬੌਨਸਾਈ ਜਿਹੜੇ ਹੁੰਦੇ ਆ, ਬਹੁਤ ਮਹਿੰਗੇ ਹੁੰਦੇ ਨੇ। ਦਿਖਾਉਣਾ ਤੁਹਾਨੂੰ ਮੈਂ ਥੱਲੇ ਉਤਰ ਕੇ।
ਤੇ ਆਹ ਦੇਖੋ, ਆਹ ਦੇਖੋ, ਕਮੈਂਟ ਕਰਕੇ ਦੱਸੋ ਕਿਵੇਂ ਲੱਗੇ। ਆਹ ਦੇਖ ਲਓ, 101 ਬੰਦਾ ਜੁੜਿਆ ਬਾਈ, ਕਮੈਂਟ ਕਰਕੇ ਦੱਸੋ। ਆਹ ਆਪਣੀ ਬੋਗਨਵਿਲੀਆ, ਇਹ ਤੁਸੀਂ ਕੰਧਾਂ 'ਤੇ ਚੜ੍ਹੀ ਹੋਣੀ ਦੇਖੀ, ਆਪਾਂ ਇਹਦਾ ਦਰਖਤ ਬਣਾ ਰਹੇ ਹਾਂ। ਦੇਖੋ, ਆਹ ਫੁੱਲ ਇਹਦੇ ਆ ਕੇ ਸੁੱਕ ਗਏ, ਹੁਣ ਦੁਬਾਰੇ ਨਵੇਂ ਆ ਰਹੇ ਨੇ। ਤੇ ਆਹ ਦੇਖੋ ਜੀ, ਆਹ ਦੇਖੋ, ਇਹ ਆਪਣੇ ਜੇਡ ਪਲਾਂਟ ਨੇ। ਇਹ ਜੇਡ ਪਲਾਂਟ ਜ਼ਿਆਦਾਤਰ ਤੁਸੀਂ ਲੜੀਆਂ ਜਿਹੀਆਂ ਲਮਕਦੀਆਂ ਦੇਖੀਆਂ ਹੋਣੀਆਂ, ਪਰ ਆਪਾਂ ਇਹਨਾਂ ਦੇ ਬੋਨਸਾਈ ਬਣਾਤੇ। ਆਹ ਦੇਖੋ, ਆਹ ਗਣੇਸ਼ ਬਣਾ ਰਿਹਾ ਤਾਂ ਮੈਂ। ਆਹ ਦੇਖੋ, ਕਿਉਂ ਲੱਗਦਾ ਜੀ ਪੁਰਾਣਾ ਦਰਖਤ? ਇਹਦੇ ਤਣੇ ਦੇਖੋ ਕੱਲੇ ਕੱਲੇ ਦੀਂਹਦੇ ਆ। ਆਹ ਦੇਖੋ, ਇਹ ਇੱਕ ਆਹ ਬਣਾਇਆ ਹੋਇਆ ਮੈਂ ਇੱਧਰ। ਆਹ ਦੇਖੋ ਤੁਸੀਂ। ਕੌਣ ਕੌਣ ਲਾਈਵ ਦੇਖ ਰਿਹਾ, ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ, ਮੈਨੂੰ ਪਤਾ ਲੱਗ ਜਾਂਦਾ ਵੀ ਆਪਣੇ ਇਹ ਸੱਜਣ ਆਪਾਂ ਨੂੰ ਦੇਖਦੇ ਆ। ਬਾਈ ਨੀਚੇ ਬਹੁਤ ਪਏ ਨੇ, ਉਹ ਦੇਖੋ ਪੌੜੀ ਦੇ ਵਿੱਚ ਦੀ, ਉਹ ਸਾਰੇ ਗਮਲਿਆਂ ਦੇ ਵਿੱਚ ਕੈਕਟਸ ਪਲਾਂਟ ਲੱਗੇ ਨੇ। ਜ਼ਿਆਦਾ ਮੇਰੇ ਕੋਲ ਕੈਕਟਸ ਹੈਗੇ ਆ। ਆਹ ਦੇਖੋ, ਇਹ ਜੇਡ ਪਲਾਂਟ ਆ। ਇੱਦਾਂ ਇਹਦੇ ਮੈਂ ਛੋਟੇ ਆਹ ਲਾ ਰੱਖੇ ਨੇ ਵੀ ਕੋਈ ਹੋਰ ਮੈਂ ਜੇਡ ਬੌਨਸਾਈ ਤਿਆਰ ਕਰਨਾ ਹੁੰਦਾ, ਇਹ 'ਚੋਂ ਬਣ ਜਾਂਦਾ। ਅਤੇ ਮੈਂ ਦੂਜੇ ਪਲਾਂਟ ਵੀ ਦਿਖਾ ਦਿੰਦਾ ਤੁਹਾਨੂੰ। ਆਹ ਦੇਖੋ, ਆਹ ਦੇਖੋ, ਇਹ ਆਪਣੇ ਨੀਚੇ ਵਾਲੇ ਪਲਾਂਟ ਆ ਗਏ। ਆਹ ਦੇਖੋ, ਆਹ ਵਾਲਾ ਹੈਗਾ ਅੰਬਰੇਲਾ ਟਰੀ, ਇਹ ਫੁੱਟ ਰਿਹਾ ਹੁਣ, ਮੈਂ ਪੱਟ ਕੇ ਦੁਬਾਰੇ ਲਾਇਆ। ਇਹਦਾ ਵੀ ਬੌਨਸਾਈ ਬਣਾ ਰਿਹਾ। ਅਡੇਨੀਅਮ ਹੈਗਾ, ਇਹਦਾ ਫੁੱਲ 10 ਦਿਨ ਖਿੜਿਆ ਰਹਿੰਦਾ। ਆਹ ਸਾਊਥ ਅਫਰੀਕਾ ਦਾ ਐਲੋਵੀਰਾ ਜੀ ਆਹ ਵਾਲਾ, ਦੇਖੋ ਕਿਸੇ ਦੇ ਲੱਗਿਆ ਹੋਇਆ ਤਾਂ ਦੱਸਿਓ ਮੈਨੂੰ। ਜਿਹੜਾ ਆਹ ਐਲੋਵੀਰਾ ਇਹ ਸਾਊਥ ਅਫਰੀਕਾ ਦਾ। ਜਿਹੜੇ ਸੱਜਣ ਜੁੜੇ ਹੋਏ ਨੇ ਜਾਂ ਕੋਈ ਸ਼ੌਕੀਨ ਆ ਤਾਂ ਮੈਨੂੰ ਜ਼ਰੂਰ ਦੱਸਿਓ ਵੀ ਸਾਡੇ ਲੱਗਿਆ ਜਾਂ ਨਹੀਂ ਲੱਗਿਆ ਇਹ। ਆਹ ਐਲੋਵੀਰਾ ਇਹ ਸਾਊਥ ਅਫਰੀਕਾ ਦਾ, ਦੇਖ ਲਓ, ਇਹਦੀ ਪਹਿਚਾਣ ਕਰ ਲਓ। ਆਹ ਇਹ ਦੇਖੋ, ਬਹੁਤ ਸੋਹਣੇ ਪਲਾਂਟ ਆ ਇਹ, ਲਾ ਕੇ ਰੱਖੋ ਨਾਲ ਤਾਂ ਘਰੇ ਸੋਹਣਾ ਲੱਗਦਾ, ਲਾਇਆ ਕਰੋ ਹੈ ਨਾ। ਅਤੇ ਆਹ ਦੇਖੋ, ਇਹਦੇ ਮਜੈਂਟਾ ਕਲਰ ਦੇ ਫੁੱਲ ਆ ਗਏ, ਟੋਕਰੀ ਭਰ ਜਾਂਦੀ ਆ ਪੂਰੀ ਫੁੱਲਾਂ ਨਾਲ ਇਹ। ਇਹ ਵੀ ਕੈਕਟਸ ਦੀ ਵੈਰਾਈਟੀ ਆ ਗਈ ਦੀ। ਆਹ ਦੇਖੋ, ਤੁਸੀਂ ਸ਼ੌਕੀਨ ਨੂੰ ਤਾਂ ਜ਼ਰੂਰ ਲਾਇਆ ਕਰੋ। ਪਲਾਂਟ ਆਪਣੇ ਕੋਲੋਂ ਮਿਲ ਜਾਂਦੇ ਆ, ਪਰ ਆਪਣੀ ਨਰਸਰੀ ਨਹੀਂ, ਘਰੇ ਹੀ ਮੈਂ ਲਾਇਆ ਹੋਇਆ, ਆਪਣਾ ਸ਼ੌਕ ਆ। ਅਤੇ ਆਹ ਤਾਂ ਕੰਘੀ ਪਾਮ ਸਾਰੇ ਕਿਤੇ ਦੇਖੇ ਹੋਣੇ ਨਾ। ਆਹ ਚਾਈਨੀਜ਼ ਆ ਗਿਆ ਹੈ ਨਾ। ਆਹ ਦੇਖੋ, ਆਹ ਵੀ ਇਹ ਬਹੁਤ ਵੱਡਾ ਹੁੰਦਾ, ਇਹ ਵੀ ਬੌਨਸਾਈ ਬਣਾ ਰਿਹਾ ਆਪਾਂ ਇਹਦਾ। ਅਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਉਂਦਾ, ਨਵੀਂ ਲਾਈ ਆ ਐਤਕੀ ਮੈਂ 60-70 ਪਲਾਂਟ ਨਵੇਂ ਲਿਆਂਦੇ ਆ। ਇਹਦੇ ਬਹੁਤ ਸੋਹਣਾ ਫੁੱਲ ਆਉਂਦਾ। ਆਹ ਜਿਹੜੀ ਆ ਇਹ ਲੜੀਆਂ ਜਿਹੀਆਂ ਨੇ, ਬੇਹੱਦ ਸੋਹਣਾ ਫੁੱਲ ਆਉਂਦਾ ਯੈਲੋ ਕਲਰ ਦਾ। ਇੱਕ ਆਹ ਦੇਖੋ, ਜੇਡ ਪਲਾਂਟ ਦਾ ਮੈਂ ਨਵਾਂ ਬੌਨਸਾਈ ਬਣਾ ਰਿਹਾ ਹੈਂਗਿੰਗ ਦੇ ਵਿੱਚ, ਨਾਲੇ ਹੈਂਗ ਕਰਕੇ ਰੱਖੂੰਗਾ ਇਹਨੂੰ, ਇਹ ਉੱਪਰ ਦੀ ਲਮਕਾਉਣਾ ਥੋੜ੍ਹਾ ਅੱਗੇ ਵਧਾ ਕੇ ਇਹਨੂੰ।
ਇਹ ਆ ਜਾਓ। ਆਹ ਸਾਡਾ ਸ਼ਰਾਰਤੀ ਬੰਦਾ ਡਾਲਰ ਹੈ, ਇਹਨੂੰ ਸਾਰੇ ਜਾਣਦੇ ਤਕਰੀਬਨ ਜਿਹੜੇ ਮੇਰੇ ਨਾਲ ਸੋਸ਼ਲ ਮੀਡੀਆ 'ਤੇ ਜੁੜੇ ਹੋਏ ਨੇ। ਇਹ ਹੁਣ ਉੱਠਿਆ, ਵਾਸੀਆਂ ਲਈ ਜਾਂਦਾ। ਅਤੇ ਆਹ ਆਪਣਾ ਮਨੀ ਪਲਾਂਟ ਆ ਗਿਆ ਜੀ। ਇਹ ਵੱਢਿਆ ਸੀਗਾ, ਮੈਂ ਸਾਰਾ ਵੱਢਤਾ ਸੀਗਾ। ਹੁਣ ਦੇਖੋ ਉੱਪਰ ਦੁਬਾਰਾ ਗੇੜਾ ਦੇ ਆਏ ਸੀ ਛੱਤ ਦੇ ਉੱਤੇ, ਫੇਰ ਚੜ੍ਹ ਗਿਆ। ਬਹੁਤ ਵਾਧਾ ਹੈ। 132 ਬੰਦੇ ਜੁੜ ਗਏ ਨੇ, ਧੰਨਵਾਦ ਆ, welcome. ਜਿਹੜੇ ਨਵੇਂ ਆ ਰਹੇ ਨੇ ਉਹਨਾਂ ਨੂੰ ਜੀ ਆਇਆਂ। ਹੁਣ ਮੈਂ ਤੁਹਾਨੂੰ ਦਿਖਾਉਣਾ ਜੈਬਰਾ ਪਲਾਂਟ। ਆਹ ਦੇਖੋ, ਆਹ ਦੇਖੋ, ਐਲੋਵੀਰਾ ਦੀ ਬਹੁਤ ਵੈਰਾਈਟੀ ਹੈ ਮੇਰੇ ਕੋਲ, ਹਰ ਤਰ੍ਹਾਂ ਦਾ ਤਕਰੀਬਨ ਆਪਣੇ ਕੋਲ ਮਿਲ ਜਾਂਦਾ। ਇਹ ਹੈਗਾ ਜੈਬਰਾ ਪਲਾਂਟ, ਦੇਖੋ ਲੱਗਦਾ ਤੁਹਾਨੂੰ ਜੈਬਰੇ ਵਰਗਾ? ਕਮੈਂਟ ਘੱਟ ਆ ਰਹੇ, ਕਮੈਂਟ ਕਰਕੇ ਦੱਸੋ, ਫਿਰ ਮੈਨੂੰ ਪਤਾ ਲੱਗਦਾ ਵੀ ਤੁਸੀਂ ਦੇਖ ਰਹੇ ਹੋਗੇ ਨਾ, ਫੇਰ ਹੀ ਗੱਲ ਬਣਦੀ ਹੈ। ਜਦੋਂ ਹੁਣ ਉੱਧਰੋਂ ਕੋਈ ਜਵਾਬ ਨਹੀਂ ਆਉਂਦਾ ਤੁਹਾਡਾ, ਐਂ ਗੱਲ ਨਹੀਂ ਬਣ ਰਹੀ ਹੈਗੀ ਨਾ। ਆਹ ਦੇਖੋ, ਲਾਈਕ ਨਹੀਂ ਆਇਆ ਕਿਸੇ ਦਾ। ਆਹ ਦੇਖੋ ਕਮੈਂਟ। ਆਹ ਸਟਾਰ ਕੈਕਟਸ ਹੈ, ਇਹ ਪਲਾਂਟ ਖਰਾਬ ਹੋ ਗਿਆ ਸੀ, ਦੁਬਾਰੇ ਚਲਾਇਆ ਆਪਾਂ ਨੇ। ਆਹ ਦੇਖੋ, ਇਹ 'ਤੇ ਬਹੁਤ ਸੋਹਣਾ ਫਲਾਵਰ ਆਉਂਦਾ। ਆਹ ਸੀ, ਮੈਂ ਤੁਹਾਨੂੰ ਪਹਿਲਾਂ ਦਿਖਾਤਾ ਸੀਗਾ। ਆਹ ਸਕੂਲੈਂਟ ਨੇ, ਆਹ ਸਕੂਲੈਂਟ ਹੈ ਸੈਂਸਬੀਰੀਆ ਦਾ। ਅਜੀਬ ਪਲਾਂਟ ਹੈ, ਨਵਾਂ ਪੱਪ ਲਾਇਆ ਮੈਂ, ਵੱਡਾ ਪਲਾਂਟ ਤੁਹਾਨੂੰ ਦਿਖਾ ਦੂੰਗਾ। ਆਹ ਦੇਖੋ, ਇਹ ਕੈਕਟਸ ਦੀ ਵੈਰਾਈਟੀ ਆ, ਬਹੁਤ ਸੋਹਣਾ ਹੈ। ਆਹ ਦੇਖੋ, ਆਹ ਬਟਨ ਫਲਾਵਰ ਹੈ, ਇਹ ਆਪਣਾ ਇੰਡੀਅਨ ਨਹੀਂ ਹੈਗਾ। ਆ ਜਾਓ, ਹੁਣ ਤੁਹਾਨੂੰ ਹੋਰ ਦਿਖਾਉਣਾ। ਆਹ ਪਿੰਜਰੇ ਦੇ ਵਿੱਚ ਲੋਕਾਂ ਦੇ ਕੁੱਤੀਆਂ ਬਿੱਲੇ ਰੱਖੇ ਹੁੰਦੇ ਨੇ, ਹਨਾ। ਆਹ ਦੇਖੋ ਜੀ, ਇਹ ਐਤਕੀ ਨਵੀਂ ਵੈਰਾਈਟੀ ਮੰਗਾਈ ਆਪਾਂ ਨੇ ਸਾਰੀ, 70-80 ਪਲਾਂਟ ਨੇ ਮੈਨੂੰ ਲੱਗਦਾ। ਆਹ ਦੇਖ ਲਓ, ਫੁੱਲ ਇਹਨਾਂ ਨੇ ਚੱਕ ਰੱਖੇ ਨੇ, ਫੁੱਲ ਵੀ ਤੁਹਾਨੂੰ ਦਿਖਾਵਾਂਗੇ। ਆਹ ਦੇਖੋ, ਕਮੈਂਟ ਕਰਕੇ ਦੱਸੋ ਕਿਹੜੇ ਕਿਹੜੇ ਭਰਾ ਦੇਖ ਰਹੇ ਨੇ। ਐਂ ਫਿਰ ਗੱਲ ਨਹੀਂ ਨਾ ਬਣਦੀ ਜਦੋਂ ਤੁਸੀਂ ਸਾਇਲੈਂਟ ਹੋ ਕੇ ਦੇਖਦੇ ਹੋ। ਕਮੈਂਟ ਕਰਕੇ ਦੱਸਿਆ ਕਰੋ ਕਿ ਪੰਜਾਬੀ ਸਮਝ ਨਹੀਂ ਆ ਰਹੀ ਤੁਹਾਨੂੰ। ਕਮੈਂਟ ਕਰਕੇ ਦੱਸੋ, ਪੰਜਾਬੀ ਸਮਝ ਨਹੀਂ ਆ ਰਹੀ, ਹਿੰਦੀ ਹੋ ਸਾਰੇ? ਹੈਲੋ, ਆਹ ਵੀ ਦੇਖੋ, ਇਹ ਆਪਣਾ ਹੈਗਾ ਸਟਾਰ ਫਲਾਵਰ, ਸਟਾਰ ਕੈਕਟਸ। ਕਿਸੇ ਨੂੰ ਕੋਈ ਜਾਣਕਾਰੀ ਹੈ ਤਾਂ ਉਹ ਤੁਸੀਂ ਕਮੈਂਟ ਕਰ ਸਕਦੇ ਹੋ ਕੈਕਟਸ ਬਾਰੇ। ਕਿਸੇ ਨੂੰ ਕੋਈ ਵੀ ਪਤਾ ਹੋਵੇ, ਕਈ ਵਾਰੀ ਮੇਰੇ ਤੋਂ ਵਧੀਆ ਜਾਣਕਾਰੀ ਕੋਈ ਰੱਖਦਾ ਹੁੰਦਾ ਸੱਜਣ, ਤਾਂ ਕਮੈਂਟ ਜ਼ਰੂਰ ਕਰਿਓ। ਆਹ ਦੇਖੋ, ਆਹ ਸਾਰੇ ਪਲਾਂਟ ਆਪਾਂ ਐਤਕੀ ਨਵੇਂ ਆਏ ਨੇ, ਇਹਨਾਂ ਦਾ ਬਾਇਓਡਾਟਾ ਆਹ ਫੱਟੀਆਂ 'ਤੇ ਲਿਖਿਆ ਹੋਇਆ ਆਪਾਂ ਜਿਹੜੇ ਨਾਲ ਟੈਗ ਕੀਤੇ ਹੋਏ ਨੇ। ਫੁੱਲ ਇਹਨਾਂ ਨੇ ਚੱਕ ਲਏ, ਫੁੱਲ ਵੀ ਤੁਹਾਨੂੰ ਦਿਖਾਵਾਂਗੇ। ਆਹ ਦੇਖੋ, ਬਹੁਤ ਸੋਹਣੇ ਫੁੱਲ ਆਉਂਦੇ ਇਹਨਾਂ ਦੇ। ਆਹ ਦੇਖੋ, ਹੋਰ ਦਿਖਾਉਣਾ। ਇਹ ਤਾਂ ਇੱਕ ਪਿੰਜਰਾ, ਹੁਣ ਦੂਜੇ ਪਿੰਜਰੇ ਚੱਲਦਾ। ਜੁੜੋ ਫਟਾਫਟ ਲਾਈਵ ਦੇ ਨਾਲ, ਕਮੈਂਟ ਕਰਕੇ ਮੈਨੂੰ ਦੱਸ ਦਿਓ। ਇਹ ਪਿੰਜਰਾ ਤਾਂ ਲਾਇਆ ਹੋਇਆ ਨਾ, ਕਈ ਵਾਰੀ ਕੋਈ ਬਿੱਲੀ ਬੱਲੀ ਅੜ ਜੇ ਵਿੱਚ, ਉਹ ਫਿਰ ਆਪਣੇ ਬੂਟਿਆਂ ਦਾ ਨਾਸ ਮਾਰ ਜੂਗੀ, ਹੈ ਨਾ, ਤਾਂ ਕਰਕੇ। ਜਾਂ ਕਈ ਵਾਰੀ ਕੋਈ ਬੱਚੇ ਆ ਜਾਂਦੇ ਨੇ। ਆਹ ਸਾਰੀ ਨਵੀਂ ਪਨੀਰੀ ਲਾਈ ਆਪਾਂ ਨੇ। ਆਹ ਦੇਖੋ, ਛੋਟੇ ਪੱਪ ਨੇ ਜਿੰਨੇ ਵੀ। ਆਹ ਦੇਖੋ, ਆਹ ਦੇਖ ਲਓ, ਆਹ ਇਹ ਫੁੱਲ ਖਿੜਿਆ ਸੀਗਾ, 3-4 ਦਿਨ ਖਿੜਦਾ ਰਹਿੰਦਾ, ਤੇ ਉਹ ਲਾਇਆ। ਹੁਣ ਮੈਂ ਤੁਹਾਨੂੰ ਦਿਖਾਉਣਾ ਇੱਧਰਲੇ।
ਇਹ ਆਹ ਲਓ ਜੀ, ਇਹਦਾ ਢੱਕਣ ਆਪਾਂ ਨੇ ਚੱਕਤਾ। ਸਾਰੀ ਵੈਰਾਈਟੀ ਆਪਾਂ ਨੇ ਨਵੀਂ ਲਾਈ ਹੈ ਜੀ। ਕਿਸੇ ਨੂੰ ਕੋਈ ਜਾਣਕਾਰੀ ਹੈਗੀ ਇਹਨਾਂ ਬਾਰੇ ਤਾਂ ਜ਼ਰੂਰ ਦੱਸਿਓ। ਮੈਨੂੰ ਕਾਫੀ ਸਾਲਾਂ ਤੋਂ ਲਾ ਰਿਹਾ ਅਤੇ ਬਹੁਤ ਸੋਹਣੇ ਪਲਾਂਟ ਨੇ, ਬਹੁਤ ਸੋਹਣੇ ਫੁੱਲ ਆਉਂਦੇ ਨੇ। ਇਹ ਛੋਟੇ ਪੱਪਸ ਲਾਏ ਹੋਏ ਨੇ ਆਪਾਂ ਨੇ ਸਾਰੇ, ਆਹ ਦੇਖੋ ਚੱਲ ਰਹੇ ਨੇ। ਕੋਈ ਹੋਰ ਤੁਹਾਡੇ ਕੋਲ ਵਧੀਆ ਜਾਣਕਾਰੀ ਹੈਗੀ ਆ ਤਾਂ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਿਓ, ਆਪਣਾ ਬਾਇਓਡਾਟਾ ਵੀ ਦਿਓ। ਆਹ ਦੇਖੋ, ਇਹਦਾ ਨਾਂ ਪਤਾ ਕੀ ਹੈ? ਮੱਟੂ ਕਾਣਾ। ਨਾਂ ਦੇਖੋ ਕਿਹਾ ਜਿਹਾ ਇਹਦਾ। ਹਜੇ ਤੱਕ ਕਮੈਂਟ ਨਹੀਂ ਆਇਆ ਕੋਈ, ਫਿਰ ਆਪਾਂ ਲਾਈਵ ਬੰਦ ਹੀ ਕਰਾਂਗੇ, ਹੈ ਨਾ? ਠੀਕ ਆ ਜੀ, ਤੁਸੀਂ ਜਵਾਬ ਤਾਂ ਕੋਈ ਦੇ ਨਹੀਂ ਰਹੇ ਮੈਨੂੰ। ਆਹ ਦੇਖੋ, ਇਹ ਆਹ ਦੇਖੋ, ਇੱਧਰ ਵੀ ਦਿਖਾਣਾ ਤੁਹਾਨੂੰ। ਆਹ ਲੱਕੜ ਦੇ ਵਿੱਚ ਲਾਇਆ ਹੋਇਆ ਜੇਡ ਪਲਾਂਟ। ਆਹ ਸੈਂਸਵੀਰੀਆ ਆ ਗਿਆ, ਆਕਸੀਜਨ ਪਲਾਂਟ ਵੀ ਇਹਨੂੰ ਕਹਿੰਦੇ ਨੇ। ਘਰੇ ਵਿੱਚ ਲਾਇਆ ਕਰੋ, ਬਹੁਤ ਵਧੀਆ ਚੀਜ਼ ਹੈ ਇਹ, ਘਰੇ ਲੱਗਿਆ ਹੋਣਾ ਚਾਹੀਦਾ ਇਹ, ਐਂ ਕਹਿ ਦਈਏ ਆਪਾਂ। ਇਹ ਜਦੋਂ ਕਰੋਨਾ ਸੀਗਾ ਉਦੋਂ ਇਹ 150-150 ਦਾ ਇੱਕ ਪੱਤੇ ਵਾਲਾ ਜੜ ਵਾਲਾ ਵੇਚਿਆ ਲੋਕਾਂ ਨੇ, ਪਰ ਆਪਾਂ ਫ੍ਰੀ 'ਚ ਵੰਡੇ ਸੀਗੇ। ਇੰਨੇ ਸੀ ਮੇਰੇ ਕੋਲੇ, 4-5 ਗਮਲੇ ਖਾਲੀ ਕਰਤੇ ਮੈਂ, ਹਰ ਇੱਕ ਨੂੰ ਕੱਢ ਕੇ ਪਲਾਂਟ ਦੇ ਕੇ ਆਇਆ ਜਿਹਨੇ ਮੈਨੂੰ ਕਾਲ ਕੀਤੀ ਹੈ, ਹੈ ਨਾ ਜੀ, ਜਾਂ ਮੇਰੀ ਜਿੱਥੇ ਤੱਕ ਪਹੁੰਚ ਸੀਗੀ ਮੈਂ ਉਹ ਕੰਮ ਕਰਿਆ। ਅਤੇ ਸੈਂਸਵੀਰੀਆ ਬਹੁਤ ਵਧੀਆ ਪਲਾਂਟ ਹੈ ਇਹ। ਬਾਕੀ ਆਹ ਚੀਜ਼ਾਂ ਬਹੁਤ ਸੋਹਣੀਆਂ ਲੱਗਦੀਆਂ ਨੇ ਮੈਨੂੰ। ਆਹ ਤੁਹਾਨੂੰ ਕਿਵੇਂ ਲੱਗਦਾ ਕਮੈਂਟ ਕਰਕੇ ਦੱਸਿਓ। ਜਿਹੜੀ ਆਹ ਚੀਜ਼ਾਂ ਬੌਨਸਾਈ ਦੇਖੋ, ਨਰਸਰੀ ਵਾਲੇ ਬਹੁਤ ਮਹਿੰਗੇ ਦਿੰਦੇ ਨੇ ਇਹ। ਆਹ ਦੇਖੋ, ਇਹ 'ਤੇ ਬਹੁਤ ਫੁੱਲ ਹੁੰਦਾ, ਤਿੰਨ ਕਲਰ ਦੇ ਫੁੱਲ ਲੱਗਦੇ ਨੇ ਤੇ ਟ੍ਰਿਪਲ ਕਲਰ ਬੇਲ ਹੈ ਇਹ, ਗ੍ਰਾਫਟਡ ਕੀਤੀ ਹੋਈ ਆ। ਉਹ ਚੁੱਪ ਕਰੋ, ਮਾੜੀ ਆਵਾਜ਼ ਨਹੀਂ ਸੁਣਨ ਦਿੰਦਾ। ਆਹ ਦੇਖੋ, ਕਿਵੇਂ ਲੱਗਿਆ ਕਮੈਂਟ ਕਰਕੇ ਦੱਸੋ। ਕਿੱਥੋਂ ਕਿੱਥੋਂ ਲਾਈਵ ਦੇਖ ਰਹੇ ਹੋ ਮੈਨੂੰ, ਫਿਰ ਮੈਂ ਹੋਰ ਗੱਲਬਾਤ ਸਾਂਝੀ ਕਰੂੰਗਾ ਤੁਹਾਡੇ ਨਾਲ। ਕਿਸੇ ਨੂੰ ਬੂਟਿਆਂ ਬਾਰੇ ਨੌਲੇਜ ਹੈਗੀ, ਕੈਕਟਸ ਬਾਰੇ ਨੌਲੇਜ ਹੈਗੀ ਤਾਂ ਜ਼ਰੂਰ ਕਮੈਂਟ ਕਰਕੇ ਦੱਸੋ ਮੈਨੂੰ। ਆਹ ਦੇਖੋ, ਆਹ ਮੇਰਾ ਪਲਾਂਟ ਖਰਾਬ ਹੋ ਗਿਆ ਤੇ ਚੱਲ ਪਿਆ ਦੁਬਾਰੇ ਇਹ। ਇਹ ਕੈਕਟਸ ਦੀ ਵੈਰਾਈਟੀ ਹੈ ਇਹ ਵੀ। ਆਹ ਇੱਕ ਛੋਟਾ ਪੱਪ ਲਾਇਆ ਸਕਿਨ ਟਾਈਪ ਦਾ। ਕੈਲੋਗ ਓਲੇ, ਹੈਲੋ ਜੀ, how are you, good morning. ਆਹ ਦੇਖੋ ਕੈਕਟਸ ਦਿਖਾਣਾ ਜੀ, ਜੁੜੇ ਰਹੋ ਕੈਲੋਗ ਜੀ। ਤੇ ਇਹ ਆਪਣੇ ਜੇਡ ਪਲਾਂਟ ਹੈਗੇ, ਆ ਵੀ ਜੇਡ ਪਲਾਂਟ ਆ, ਇਹ ਵੀ ਦੇਖੋ ਬੌਨਸਾਈ ਬਾਈ ਹੈਂਡ ਆ ਵਿਦ ਮੀ। ਆਹ ਦੇਖੋ, ਇਹ ਸਾਰੇ ਆਪਣੇ ਆਪ ਤਿਆਰ ਕੀਤੇ ਹੋਏ ਨੇ, ਆਪਾਂ ਕਦੇ ਮਾਲੀ ਨਹੀਂ ਬੁਲਾਇਆ ਘਰੇ, ਠੀਕ ਹੈ ਜੀ। ਇਹ ਆਹ ਛੋਟੇ ਇਧਰ ਸੈਂਸਵੀਰੀਆ ਆ ਗਿਆ। ਆਹ ਦੇਖੋ, ਆਹ ਦੇਖੋ, ਵਿਦੇਸ਼ੀ ਵੈਰਾਈਟੀ ਬਹੁਤ ਹੈ ਇਹਨਾਂ 'ਚ। ਆਹ ਦੇਖੋ, ਆਹ ਮਨੀ ਪਲਾਂਟ ਹੈਗਾ, ਆਹ ਆਪਣਾ ਸਨਮਾਨ ਚਿੰਨ੍ਹ ਹੈ।
ਤੇ ਆਹ ਦੇਖੋ ਕੈਲੋਗ ਜੀ, ਜੁੜੇ ਹੋਏ ਹੋ? ਯੈਸ ਔਰ ਨੋ ਕਰਕੇ ਦੱਸਿਓ। ਆਹ ਹੈਗਾ ਜੇਬਰਾ ਪਲਾਂਟ, ਜੈਬਰਾ ਪਲਾਂਟ। ਉਹ ਇਹ ਹੈਗਾ ਬਟਨ ਫਲਾਵਰ, ਬਹੁਤ ਸੋਹਣਾ ਫਲਾਵਰ ਆਉਂਦਾ। ਤੇ ਆਹ ਸਾਰੀ ਵੈਰਾਈਟੀ ਮੈਂ ਦੁਬਾਰੇ ਦਿਖਾ ਰਿਹਾ ਤੁਹਾਨੂੰ ਪਿੰਜਰਾ ਖੋਲ੍ਹ ਕੇ। ਨਵੇਂ ਆਏ ਹੋ ਜਿਹੜੇ ਸੱਜਣੋ, ਜੁੜੇ ਰਹੋ। ਆਹ ਦੇਖੋ, ਹਾਂ ਕੈਲੋਗ ਜੀ ਦੇਖ ਰਹੇ ਹੋ? ਯੈਸ ਔਰ ਨੋ? ਆਹ ਦੇਖੋ, ਬਹੁਤ ਸੋਹਣੇ ਫਲਾਵਰ ਆਉਂਦੇ ਆ। ਤੇ ਲਾਈਵ ਨੂੰ ਸ਼ੇਅਰ ਕਰ ਦਿਆ ਕਰੋ। ਤੇ ਉੱਪਰ ਜਿਹੜੇ ਬਿਗ ਪਲਾਂਟ ਪਏ ਆ, ਤੁਹਾਨੂੰ ਮੈਂ ਉਹ ਪਹਿਲਾਂ ਦਿਖਾ ਚੁੱਕਿਆ, ਸਾਰਾ ਲਾਈਵ ਦੇਖ ਰਹੇ ਜਿਹੜੇ ਬਾਅਦ ਦੇ ਵਿੱਚ ਜੁੜੇ ਨੇ। ਤੇ ਇਹਨਾਂ ਦੇ ਜਦੋਂ ਫੁੱਲ ਆਉਣਗੇ ਤੁਹਾਨੂੰ ਫੁੱਲ ਵੀ ਦਿਖਾਊਂਗਾ ਮੈਂ, ਬਹੁਤ ਸੋਹਣੇ ਫੁੱਲ ਆਉਂਦੇ ਆ। ਕਿੱਥੋਂ ਕਿੱਥੋਂ ਲਾਈਵ ਦੇਖ ਰਹੇ ਹੋਗੇ? ਕੈਲੋਗੋਲੇ ਜੀ, ਵੇਅਰ are from you? ਕਿੱਥੋਂ ਜੁੜੇ ਹੋਏ ਹੋ? ਆਹ ਦੇਖੋ, ਆਹ ਇਹਨੇ ਫੁੱਲ ਚੱਕ ਲਿਆ, ਦੇਖ ਲਓ। ਆਹ ਛੋਟੇ ਪਪਸ ਲਾਏ ਨੇ ਆਪਾਂ, 70-80 ਪਲਾਂਟ ਲਗਾਤੇ ਇਸ ਵਾਰੀ ਨਵੇਂ। ਰਾਤ ਇੱਕ ਪਾਰਕ ਦੇ ਵਿੱਚ ਭੇਜਤਾ ਆਪਾਂ ਨੇ, ਉਹ ਲੱਗਿਆ ਵਧੀਆ। ਸ਼ੌਕ ਹੈਗਾ ਆਪਾਂ ਨੂੰ, ਕਿਸੇ ਨੂੰ ਜ਼ਰੂਰਤ ਆ ਇਦਾਂ ਦੇ ਪਪਸ ਆਪਣੇ ਕੋਲੇ ਮਿਲ ਵੀ ਜਾਂਦੇ ਆ। ਐਤਕੀ ਦੋ ਪਲਾਂਟ ਮੇਰੇ ਮਰ ਗਏ, ਪਰ ਮੈਂ ਚਲਾ ਲਏ। ਇੱਕ ਅਡੇਨੀਅਮ ਦਾ ਚਲਾਇਆ, ਦੇਖੋ ਆਹ ਇੱਥੇ ਪਿਆ ਲੁਕੋਇਆ ਇਧਰ ਆਹ ਸੀਗਾ, ਇਹ ਫੁੱਟਿਆ ਹੋਣਾ, ਦੇਖੋ ਦੁਬਾਰਾ ਚੱਲ ਪਿਆ। ਇਹ ਜਮਾ ਮਰ ਗਿਆ ਸੀ, ਪਾਣੀ ਨਾਲ ਗਲ ਗਿਆ ਸੀ ਨੀਚੇ ਤੋਂ। ਇਹ ਵਾਲਾ ਸਾਊਥ ਅਫਰੀਕਾ ਦਾ ਐਲੋਵੀਰਾ, ਆਹ ਦੇਖੋ ਬਹੁਤ ਸੋਹਣਾ ਪਲਾਂਟ ਆ ਇਹ, ਸੋਹਣਾ ਵੀ ਲੱਗਦਾ ਉੱਦਾਂ ਵੀ ਆ। ਦੇਖੋ, ਕਿਸੇ ਨੂੰ ਇਸ ਬਾਰੇ ਜਾਣਕਾਰੀ ਹੈ ਤਾਂ ਦੱਸਿਓ ਜ਼ਰੂਰ। ਇਹ ਸਾਊਥ ਅਫਰੀਕਾ ਦਾ। ਆਹ ਹੈਗਾ ਜੀ ਆਪਣਾ ਅੰਬਰੇਲਾ ਟਰੀ, ਆਹ ਦੇਖੋ ਇਹ ਪੱਟ ਕੇ ਮੈਂ ਦੁਬਾਰੇ ਲਾਇਆ, ਸਾਰੀ ਫਟਾਰ ਇਹਦੀ ਆ ਗਈ ਆ, ਦੇਖ ਲਓ। ਮੈਂ ਸਾਈਡ ਘੁਮਾਉਣਾ ਥੋੜ੍ਹਾ ਜਿਹਾ, ਇੱਧਰੋਂ ਵਧੀਆ ਨਹੀਂ ਦਿਖ ਰਿਹਾ। ਇਹ ਹੁਣ ਦੇਖੋ, ਆਹ ਦੇਖੋ ਇਹ ਅੰਬਰੇਲਾ ਟਰੀ ਆ, ਇਹਦੀ ਕਟਿੰਗ ਕਰਤੇ ਸੀ ਮੈਂ, ਪੱਟ ਕੇ ਦੁਬਾਰੇ ਲਾਇਆ। ਇਹਨੂੰ ਲਾਉਣਾ ਪੈਂਦਾ ਨਾ ਜੇ ਬੌਨਸਾਈ ਬਣਾਉਣਾ। ਆਹ ਦੇਖੋ, ਨਾਲੇ ਤਾਂ ਹਰਿਆਵਾਈ ਬਹੁਤ ਸੋਹਣੀ ਲੱਗਦੀ ਆ ਘਰ ਦੇ ਵਿੱਚ। ਆਹ ਚਾਈਨੀਜ਼ ਪਾਮ ਆ ਗਿਆ, ਕੰਗੀ ਪਾਮ ਆ ਗਿਆ। ਆਹ ਦੇਖੋ, ਆਹ ਵੀ ਬਹੁਤ ਸੋਹਣੇ ਬਣਦੇ ਆ ਬੋਤਲ ਪਾਮ ਜੀ। ਸੱਜਣੋ ਕਿੱਥੋਂ ਕਿੱਥੋਂ ਲਾਈਵ ਦੇ ਵਿੱਚ ਜੁੜੇ ਹੋਏ ਹੋ, ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ।
ਆਹ ਚੀਜ਼ ਦੇਖੋ, ਮੈਜੈਂਟਾ ਕਲਰ ਹੈ, ਬਹੁਤ ਸੋਹਣਾ ਲੱਗਦਾ। ਇਹ ਭਰ ਜਾਂਦਾ ਪੂਰਾ, ਫੁੱਲ ਫਲਾਵਰ ਐਨ ਪੂਰੇ ਆਉਂਦੇ ਤੇ। ਜੇਡ ਪਲਾਂਟ, ਇਹ ਨਵਾਂ ਬੌਨਸਾਈ ਬਣਾ ਰਿਹਾ ਮੈਂ, ਉਹ ਤਾਂ ਤੁਸੀਂ ਦੇਖ ਲਿਆ ਨਾ। ਇਹ ਨਵਾਂ ਪਲਾਂਟ ਲਾਇਆ ਆਪਾਂ ਨੇ, ਆਹ ਵਾਲਾ। ਆਹ ਇਹਦਾ ਨਾਮ ਆ ਪੈਟਰੋ ਕੈਕਟਸ। ਹਾਂ, ਕਿਸੇ ਵੀ ਵੀਰ ਨੂੰ ਲਾਈਵ ਦੇ ਵਿੱਚ ਜੁੜੇ ਹੋਏ ਇਹਨਾਂ ਬਾਰੇ ਨੌਲੇਜ ਹੈਗੀ ਤਾਂ ਵੀ ਕਮੈਂਟ ਜ਼ਰੂਰ ਕਰਕੇ ਦੱਸ ਦਿਓ ਮੈਨੂੰ, ਠੀਕ ਆ ਜੀ। ਆਹ ਜਿਹੜੇ ਨਵੇਂ ਆਏ ਨੇ ਤੁਹਾਨੂੰ ਹੋਰ ਦਿਖਾ ਦਿੰਦਾ ਮੈਂ। ਇੱਕ ਆਹ ਰਹਿ ਗਿਆ, ਤੁਸੀਂ ਦੇਖ ਲਓ ਦੁਬਾਰਾ। ਆਹ ਦੇਖੋ, ਆਹ ਦੇਖੋ, ਉਹ ਸਾਰੇ ਨੀਚੇ ਕੈਕਟਸ ਦੇ ਪਲਾਂਟ ਪਏ ਆ। ਜਿਹੜਾ ਇਹਦੇ ਥੱਲੇ ਦੇਖੋ, ਆਹ ਲਾਏ ਬੋਗਨਵਿਲੀਆ ਇੱਧਰ ਆਹ ਆ ਰਹੀ ਉੱਪਰ, ਉਹ ਉਧਰ ਦੇਖੋ ਸਾਰੇ ਪਲਾਂਟ ਹੈਗੇ ਆ। ਜ਼ੂਮ ਕਰਕੇ ਦਿਖਾਉਂਦੇ। ਠੀਕ ਆ ਜੀ, ਧੰਨਵਾਦ ਸਾਰਿਆਂ ਨੂੰ, ਮਿਹਰਬਾਨੀ ਜਿਹੜੇ ਲਾਈਵ ਦੇ ਵਿੱਚ ਜੁੜੇ, welcome. ਜਿਹੜੇ ਨਵੇਂ ਆਏ ਨੇ ਸਾਰਿਆਂ ਦਾ welcome ਹੈ, ਅੱਗੇ ਤੋਂ ਜੁੜਿਆ ਕਰੋ ਲਾਈਵ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, good morning, have a nice day. ਆਇਆ।